ਜੇਕਰ ਤੁਸੀਂ ਪਤੰਗਬਾਜ਼ੀ ਦਾ ਸ਼ੌਂਕ ਰੱਖਦੇ ਹੋ ਤਾਂ ਇਸ ਖਬਰ ਨੂੰ ਬਿਨਾਂ ਸਕਿੱਪ ਕੀਤੇ ਧਿਆਨ ਦੇ ਨਾਲ ਦੇਖੋ ਨਹੀਂ ਤਾਂ ਤੁਹਾਡੀ ਜ਼ਿੰਦਗੀ ਦੀ ਡੋਰ ਵੀ ਕੱਟੀ ਜਾ ਸਕਦੀ ਹੈ ਜੀ ਹਾਂ ਮਾਮਲਾ ਅੰਮ੍ਰਿਤਸਰ ਦੇ ਸੁਲਤਾਨ ਵਿੰਡ ਗੇਟ ਰੋਡ ਦਾ ਹੈ ਜਿੱਥੇ ਪਤੰਗਾਂ ਦਾ ਪੇਚਾ ਪਾਉਂਦੇ ਪਾਉਂਦੇ ਮੁੰਡਿਆਂ ਦਾ ਆਪਸ ਵਿੱਚ ਪੇਚਾ ਪੈ ਗਿਆ ਦੇਖੋ ਫਿਰ ਕਿਵੇਂ ਮੁੰਡਿਆਂ ਨੇ ਪਤੰਗ ਦੀ ਥਾਂ ਨੌਜਵਾਨ ਦੀ ਜ਼ਿੰਦਗੀ ਵਾਲੀ ਡੋਰ ਹੀ ਕੱਟ ਦਿੱਤੀ ਜਿਸ ਤੋਂ ਬਾਅਦ ਨੌਜਵਾਨ ਪਤੰਗ ਦੇ ਵਾਂਗ ਮਿੰਟਾਂ ਸਕਿੰਟਾਂ ਚ ਢੇਰੀ ਹੋ ਗਿਆ ਜੋ ਕਿ ਤਸਵੀਰਾਂ ਵਿੱਚ ਨਜ਼ਰ ਵੀ ਆ ਰਿਹਾ ਜਿਸ ਦੇ ਬਾਅਦ ਰੋਂਦੀ ਹੋਈ ਮਾਤਾ ਦਾ ਹਾਲ ਦੇਖਿਆ ਨਹੀਂ ਜਾ ਰਿਹਾ ਕੋਈ ਵਿਆਹ ਨਹੀਂ ਆਤੀ ਕਿ ਕੋਈ ਵਿਆਹ ਨਹੀਂ ਤੇਰੀ ਗੱਲ ਨਹੀਂ ਤੂੰ ਮੈਨੂੰ ਨਹੀਂ ਬਤਾ ਕੀ ਗੱਲ ਹੋਈ ਬੱਚਿਆ ਦੀ ਮਾਰ ਮੈਂ ਕੀ ਵਿਆਹ ਦਵਾ ਮੇਰੇ ਕੋਲ ਕੋਈ ਨਹੀਂ ਹਰ ਵਾਰੀ ਚੀਜ਼ ਸਗ ਗੁੱਡੀਆਂ ਤੋਂ ਗੱਲ ਹੀ ਇਹਨਾਂ ਦੀ ਮਾਰਣੀ ਮੈਨੂੰ ਕੀ ਪਤਾਗਾ ਦੁਪਹਿਰੇ ਡਾਉਂ ਡਈ ਉਹ ਤੋਂ ਕੋਈ ਗੱਲ ਹੀ ਆ ਉਹਨਾਂ ਤੋਂ ਪਤਾ ਨਹੀਂ ਇਹਨਾਂ ਨੂੰ ਨਹੀਂ ਪਤਾ ਕੀ ਗੱਲ ਹੋਈ ਇਹਨਾਂ ਦੀ ਉਹਨਾਂ ਨੇ ਗੋੜੀ ਮਾਰਤੀ ਮੇਰਾ ਬਹੁਤ ਦੁਨੀਆਂ ਤੇ ਨਹੀਂ ਰਿਹਾ ਮੈਂ ਕੀ ਕਰਾਂ ਕਹਿੰਦਾ ਉਹ ਬੰਦਾ ਇੱਕ ਦਿਨ ਗੋਲੀ ਚ ਲਾਈ ਕਿਥੋਂ ਲੈ ਆ ਉਹ ਬੇਦੀ ਹੁਣੀ ਲਾਲ ਹੁਣੀ ਆ ਕਿ ਉਹ ਕਿੱਥੋਂ ਦੇ ਆ ਨਾਲ ਦੀ ਗਲੀ ਚ ਰਹਿਣ ਵਾਲੇ ਆ ਲਾਲ ਬੇਦੀ ਤੇ ਪਨੀਰ ਤਿੰਨੇ ਭਰਾ ਵਾ ਉਹ ਇਹਨਾਂ ਦੀਆਂ ਗੁੱਡੀਆਂ ਇੱਕ ਦੂਜੇ ਤੋਂ ਵੱਡੀਆਂ ਗੁੱਡੀਆਂ ਤੋਂ ਗੱਲ ਹੋਈ ਇਹਨਾਂ ਦੀ ਉਧਰ ਜਦੋਂ ਬੀ ਡਿਵੀਜ਼ਨ ਦੇ ਪੁਲਿਸ ਅਧਿਕਾਰੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਜੋ ਅੱਗੇ ਦੱਸਿਆ ਉਹ ਸੁਣ ਤੁਸੀਂ ਪਤੰਗਬਾਜ਼ੀ ਕਰਨੀ ਭੁੱਲ ਜਾਊਂਗੇ ਅੱਜ ਸ਼ਾਮ ਕਰੀਬ 8 ਵਜੇ ਠਾਣਾ ਬੀ ਡਿਵੀਜ਼ਨ ਦੇ ਏਰੀਆ ਆਜ਼ਾਦ ਨਗਰ ਤੂਦਸਾਹਬ ਗੇਟ ਦੇ ਲਾਗੇ ਕੁਝ ਲੋਕਾਂ ਦੇ ਵਿੱਚ ਝੜਕ ਹੋਈ ਅਤੇ ਉਹਦੇ ਵਿੱਚ ਬਾਅਦ ਵਿੱਚ ਫਾਇਰਿੰਗ ਹੋਈ ਜਿਹਦੇ ਵਿੱਚ ਇੱਕ ਲੜਕਾ ਹਰਮਨਜੀਤ ਸਿੰਘ ਸਨ ਉਹ ਚਸ਼ਵੀਰ ਸਿੰਘ ਉਹਦੀ ਪਿੱਠ ਤੇ ਵਿੱਚ ਗੋਲੀ ਲੱਗੀ ਜਿਹਨੂੰ ਬਾਅਦ ਵਿੱਚ ਸਿਵਲ ਹਸਪੀਟਲ ਤੋਂ ਰੈਫਰ ਕਰ ਦਿੱਤਾ ਗਿਆ ਹਰਤੇਜ ਹਸਪੀਟਲ ਜਿੱਥੇ ਉਹਦੀ ਪਹੁੰਚ ਕੇ ਮੌਤ ਹੋ ਗਈ ਲੜਾਈ ਦਾ ਇਹਨਾਂ ਦਾ ਕਾਰਨ ਇਹ ਸੀ ਕਿ ਇਹਨਾਂ ਦੀ ਪਹਿਲਾਂ ਪਤੰਗਬਾਜ਼ੀ ਤੋਂ ਲੜਾਈ ਹੋਈ ਐਂਡ ਆਪਸ ਵਿੱਚ ਕਮੈਂਟ ਵਗੈਰਾ ਮਾਰਨ ਤੋਂ ਉਸ ਤੋਂ ਇਹਨਾਂ ਦੀ ਬੈਦ ਵਧ ਗਈ ਐਂਡ ਫਿਰ ਉਹਨਾਂ ਦੇ ਜਿਵੇਂ ਹੋਰ ਗਰੁੱਪ ਇਕੱਠੇ ਹੋ ਗਏ ਦੋ ਐਂਡ ਜਦੋਂ ਉਹ ਪ੍ਰੋਵੋਕੇਸ਼ਨ ਦੇ ਵਿੱਚ ਸਟਨ ਬਹੁਤ ਜ਼ਿਆਦਾ ਇਹਨਾਂ ਦੀ ਵਾਇਲੈਂਸ ਵਧ ਗਈ ਇਸ ਬੰਦੇ ਅਸੀਂ ਅੰਡਰ ਸੈਕਸ਼ਨ 302 ਪਰਚਾ ਦਰਜ ਕੀਤਾ ਜਾ ਰਿਹਾ ਹੈ ਥਾਣਾ ਬੀ ਡਿਵੀਜ਼ਨ ਐਂਡ ਦੋਸ਼ੀ ਜਿਹੜੇ ਨੇ ਉਹ ਆਇਡੈਂਟੀਫਾਈ ਕੀਤੇ ਜਾ ਚੁੱਕੇ ਨੇ ਐਂਡ ਸਾਡੀਆਂ ਵੱਖ-ਵੱਖ ਰੇਡ ਪਾਰਟੀਆਂ ਜਿਹੜੀਆਂ ਨੇ ਉਹ ਨਿਕਲੀਆਂ ਹੋਈਆਂ ਨੇ ਐਂਡ ਅਸੀਂ ਬਹੁਤ ਜਲਦੀ ਇਹ ਜਿੰਨੇ ਵੀ ਦੋਸ਼ੀ ਨੇ ਸਾਰਿਆਂ ਨੂੰ ਗ੍ਰਿਫਤਾਰ ਕਰ ਲਿਆ ਜੀ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਛਾਣ ਹੋ ਚੁੱਕੀ ਹੈ ਅਤੇ ਉਹਨਾਂ ਨੂੰ ਜਲਦ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ। ਖੈਰ, ਅਯੋਕੇ ਸਮੇਂ ਦੇ ਵਿੱਚ ਲੋਕ ਕੱਖਾਂ ਨਾਲੋਂ ਵੀ ਹੌਲੇ ਹੋ ਚੁੱਕੇ ਨੇ। ਮਾਮੂਲੀ ਜਹੀ ਗੱਲ ਪਿੱਛੇ ਬੰਦਾ ਐਵੇਂ ਮਾਰਦੇ ਨੇ ਜਿਵੇਂ ਕਸਾਈ ਮੁਰਗੇ ਨੂੰ ਮਾਰਦਾ ਹੋਵੇ। ਹਮੇਸ਼ਾ ਜ਼ੁਲਮ ਦੇ ਖਿਲਾਫ ਲੜਨ ਵਾਲੇ ਪੰਜਾਬ ਦੇ ਵਾਸੀ ਇਹ ਕਿਹੜੇ ਰਾਹ ਪੈ ਚੁੱਕੇ ਨੇ? ਇਸ ਤੇ ਸਾਨੂੰ ਸਾਰਿਆਂ ਨੂੰ ਗੌਰ ਕਰਨ ਦੀ ਲੋੜ ਹੈ। ਹਕੀਕੀ ਟੀਵੀ ਪੰਜਾਬੀ ਲਈ ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।